ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਵਿਧਾਇਕ ਲਖਬੀਰ ਸਿੰਘ ਰਾਏ ਵੱਲੋਂ ਬਚਤ ਭਵਨ ਫਤਿਹਗੜ੍ਹ ਸਾਹਿਬ ਵਿਖੇ ਹਲਕੇ ਅੰਦਰ ਚੱਲ ਰਹੇ ਵਿਕਾਸ ਕਾਰਜਾਂ ਨੂੰ ਲੈ ਕੇ ਸਬੰਧਿਤ ਅਧਿਕਾਰੀਆਂ ਦੇ ਨਾਲ ਰਿਵਿਊ ਮੀਟਿੰਗ ਕੀਤੀ ਗਈ, ਜਿੱਥੇ ਵਿਕਾਸ ਕਾਰਜਾਂ ਨੂੰ ਲੈ ਕੇ ਵਿਚਾਰ ਚਰਚਾ ਵੀ ਹੋਈ, ਉੱਥੇ ਹੀ ਸਬੰਧਿਤ ਅਧਿਕਾਰੀਆਂ ਤੇ ਕਰਮਚਾਰੀਆਂ ਨੂੰ ਸਖਤ ਨਿਰਦੇਸ਼ ਜਾਰੀ ਕੀਤੇ ਗਏ। ਇਸ ਮੌਕੇ ਵਿਧਾਇਕ ਲਖਬੀਰ ਸਿੰਘ ਰਾਏ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਹੈ ਕਿ ਉਕਤ ਮੀਟਿੰਗ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਹੋ ਰਹੀ ਹੈ। ਹਲਕੇ ਅੰਦਰ ਜੋ ਵੀ ਵਿਕਾਸ ਕਾਰਜ ਚੱਲ ਰਹੇ ਹਨ, ਉਹਨਾਂ ਦੇ ਵਿੱਚ ਤੇਜ਼ੀ ਲਿਆਉਣ ਦੇ ਲਈ ਇਹ ਰਿਵਿਊ ਮੀਟਿੰਗ ਕੀਤੀ ਗਈ।
ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਡਾਇਰੈਕਸ਼ਨ ਹੇਠ ਅਸੀਂ ਮੀਟਿੰਗ ਕੀਤੀ ਹੈ। ਸਾਡੇ ਏਡੀ ਸਾਹਿਬ ਡਿਵੈਲਪਮੈਂਟ ਸਰਦਾਰ ਸੁਰਿੰਦਰ ਸਿੰਘ ਜੀ, ਸਾਡੇ ਬੀਡੀਓ ਸਾਹਿਬ ਸਰਹਿੰਦ ਖੇੜਾ, ਜੀਆਰਐਸ ਸਾਡੇ ਏਪੀਓ ਸਾਹਿਬ, ਸਾਰੇ ਨੇ ਅਸੀਂ ਅੱਜ ਬੈਠ ਕੇ ਕਿ ਜਿਹੜੇ ਡਿਵੈਲਪਮੈਂਟ ਦੇ ਪਿੰਡਾਂ ਦੇ ਕੰਮ ਚੱਲਦੇ ਦਾ ਰਿਵਿਊ ਕੀਤਾ ਹੈ ਔਰ ਅਸੀਂ ਇਕੱਠੇ ਹੋ ਕੇ ਇੱਕ ਵਿਉਂਤਬੰਦੀ ਬਣਾਈ ਹੈ ਕਿ ਆਉਣ ਵਾਲੇ ਦਿਨਾਂ 'ਚ ਅਸੀਂ ਜਿਹੜੀ ਡਿਵੈਲਪਮੈਂਟ ਹੋਰ ਤੇਜ਼ ਕਰਾਂਗੇ, ਕਿਉਂਕਿ ਮਾਨ ਸਰਕਾਰ ਦਾ ਇਹ ਨਿਸ਼ਚਾ ਹੈ ਕਿ ਜਿਹੜੇ ਆਮ ਲੋਕ ਹੈ, ਗਰੀਬ ਲੋਕ ਹੈ, ਉਹਨਾਂ ਤੱਕ ਸਰਕਾਰ ਦੀਆਂ ਪਾਲਿਸੀਆਂ ਪਹੁੰਚਣ, ਉਹਨਾਂ ਨੂੰ ਬੈਨੀਫਿਟ ਮਿਲੇ। ਅਸੀਂ ਇਹ ਇੰਸ਼ੋਰ ਕਰਿਆ ਅੱਜ ਕਿ ਜਿਹੜੇ ਸਾਡੇ ਗਰੀਬ ਲੋਕ ਨੇ, ਉਹਨਾਂ ਦੇ ਜਿਹੜੇ ਕੰਮ ਨੇ, ਉਹ ਕਿਵੇਂ ਅਸੀਂ ਤੇਜ਼ੀ ਨਾਲ ਕਰੀਏ, ਉਹਨਾਂ ਨੂੰ ਬੈਨੀਫਿਟ ਸਰਕਾਰ ਦੇ ਮਿਲਣ। ਔਰ ਜਿੰਨੇ ਸਾਡੇ ਇੱਥੇ ਸਾਰੇ ਜੀਆਰਐਸ ਆਏ ਆ, ਅਸੀਂ ਉਹਨਾਂ ਦੀ ਜ਼ਿੰਮੇਵਾਰੀ ਫਿਕਸ ਕੀਤੀ ਹੈ। ਡੀਡੀਪੀਓ ਸਾਹਿਬ ਵੀ ਬੈਠੇ ਆ, ਸੌਰੀ, ਸਾਡੇ ਅਸੀਂ ਜ਼ਿੰਮੇਵਾਰੀ ਫਿਕਸ ਕੀਤੀ ਹੈ ਉਹਨਾਂ ਦੀ ਕਿ ਜਿਹੜਾ ਡਿਲੇ ਕਰੂਗਾ ਕੰਮਾਂ ਲਈ, ਉਹ ਐਕਸ਼ਨ ਲਈ ਤਿਆਰ ਰਹੇ ਔਰ ਲੋਕਾਂ ਦੀ ਸੇਵਾ ਇਮਾਨਦਾਰੀ ਨਾਲ ਕਰੇ। ਸਰਕਾਰ ਦਾ ਜਿਹੜਾ ਪਾਲਿਸੀ ਹੈ, ਇਮਾਨਦਾਰੀ ਔਰ ਲੋਕਾਂ ਦੀ ਸੇਵਾ ਕਰਨ ਦੀ ਜਿਹੜੀ ਸਰਕਾਰ ਨੇ ਸਾਨੂੰ ਡਾਇਰੈਕਸ਼ਨ ਦਿੱਤੀ ਹੈ, ਅਸੀਂ ਆਪਣੇ ਸਾਰੇ ਅੱਜ ਇਹਨਾਂ ਨੂੰ ਕਨਵੇ ਕਰਤਾ। ਕੋਈ ਵੀ ਜੇ ਗਲਤ ਕੰਮ ਕਰਨਗੇ, ਉਹ ਬਰਦਾਸ਼ਤ ਨਹੀਂ ਕੀਤਾ ਜਾਊਗਾ, ਕਰਪਸ਼ਨ ਕਰਨਗੇ, ਉਹ ਬਰਦਾਸ਼ਤ ਨਹੀਂ ਕੀਤਾ ਜਾਊ, ਚਾਹੇ ਮੇਰਾ ਕੋਈ ਰਿਸ਼ਤੇਦਾਰ ਹੀ ਹੋਵੇ, ਉਹ ਤੇ ਸਖਤ ਤੋਂ ਸਖਤ ਐਕਸ਼ਨ ਹੋਊਗਾ।
ਅੱਜ ਮਾਨਯੋਗ ਐਮਐਲਏ ਸਾਹਿਬ ਦੀ ਪ੍ਰਧਾਨਗੀ ਦੇ ਵਿੱਚ ਦੋਨਾਂ ਬਲਾਕਾਂ ਖੇੜਾ ਤੇ ਸਰਹਿੰਦ ਬਲਾਕ ਦੇ ਮਨਰੇਗਾ ਸਟਾਫ ਦੇ ਨਾਲ ਮੀਟਿੰਗ ਕੀਤੀ ਗਈ ਹੈ। ਇਹਦੇ ਵਿੱਚ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਡਿਵੈਲਪਮੈਂਟ ਦੇ ਕੰਮ ਨੇ, ਪਲੇ ਗਰਾਊਂਡ ਹੈ, ਆਂਗਣਵਾੜੀ ਸੈਂਟਰਸ ਨੇ, ਗਲੀਆਂ ਨਾਲੀਆਂ ਦੇ ਕੰਮ ਨੇ, ਹੋਰ ਵੀ ਜਿਹੜੇ ਵੀ ਕੰਮ ਅਸੀਂ ਕੀਤੇ ਜਾਣੇ, ਛੱਪੜਾਂ ਦੀ ਸਫਾਈ ਦੇ ਕੰਮ, ਉਹਨਾਂ ਨੂੰ ਰਿਵਿਊ ਕੀਤਾ ਗਿਆ ਹੈ ਔਰ ਐਮਐਲਏ ਸਾਹਿਬ ਵੱਲੋਂ ਸਾਰੇ ਸਟਾਫ ਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ ਔਰ ਇਹਨਾਂ ਨੂੰ ਸਮੇਂ ਤੋਂ ਸਮੇਂ ਰਿਵਿਊ ਕੀਤਾ ਜਾਏਗਾ।
India Crime News, जुल्म के खिलाफ जंग। आप देख रहे हैं India Crime News.